ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦੇ ਦਿਨ ਨੇੜੇ ਹੁੰਦੇ ਜਾ ਰਹੇ ਨੇ, VOTING ਦਾ ਦਿਨ ਨੇੜੇ ਆ ਰਿਹਾ, ਉਵੇਂ ਉਵੇਂ ਦਿਲਚਸਪ ਹੁੰਦੀ ਜਾ ਰਹੀ ਹੈ ਸਿਆਸਤ। ਖਾਸ ਕਰਕੇ ਪੰਜਾਬ ਸੂਬੇ ਦੇ ਅੰਦਰ ਇੱਕ ਅਜਿਹੀ ਸੀਟ ਜਿਹੜੀ ਚਰਚਾ ਦਾ ਵਿਸ਼ਾ ਕੱਲ੍ਹ ਤੋਂ ਬਣੀ ਹੈ, ਉਹ ਹੈ ਹੁਸ਼ਿਆਰਪੁਰ ਲੋਕ ਸਭਾ ਹਲਕਾ, ਜਿੱਥੋਂ ਟਿਕਟ ਹੈ ਜਿਹੜੀ BJP ਦੇ ਵੱਲੋਂ ਅਨਾਉਂਸ ਹੁੰਦੀ ਹੈ। ਸੋਮ ਪ੍ਰਕਾਸ਼, ਜਿਹੜੇ ਕਿ ਪਹਿਲਾਂ 2019 ਦੇ ਵਿੱਚ ਇਸੇ ਸੀਟ ਤੋਂ ਲੋਕ ਸਭਾ ਦੇ ਮੈਂਬਰ ਬਣੇ, MP ਬਣੇ, ਤਾਂ ਉਹਨਾਂ ਦੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਜਦੋਂ ਟਿਕਟ ਦੇ ਦਿੱਤੀ ਜਾਂਦੀ ਹੈ ਤੇ ਉਸ ਦੌੜ ਦੇ ਵਿੱਚ ਜਿੰਨੇ ਦਾਅਵੇਦਾਰ ਸੀ ਉਹ ਪਿੱਛੇ ਰਹਿ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਵਿਜੇ ਸਾਂਪਲਾ ਇੱਕ ਨੇ। ਭਾਜਪਾ ਦੇ ਸੀਨੀਅਰ ਆਗੂ ਨੇ, ਪਰ ਜਦੋਂ ਟਿਕਟ ਅਨਾਉਂਸ ਹੋਈ ਉਸ ਤੋਂ ਬਾਅਦ ਫਿਰ ਉਹਨਾਂ ਦੀ ਨਾਰਾਜ਼ਗੀ ਜ਼ਾਹਰ ਹੋਣ ਲੱਗੀ। ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਤੋਂ ਸੋਸ਼ਲ ਮੀਡੀਆ ਤੇ ਮੋਦੀ ਕਾ ਪਰਿਵਾਰ ਹਟਾ ਦਿੱਤਾ। ਉਹ ਹਟਾਉਂਦਿਆਂ ਹੀ ਖਬਰ ਬਣ ਗਈ। ਖਬਰ ਇਹ ਬਣੀ ਕਿ ਕੀ ਮੋਦੀ ਕੇ ਪਰਿਵਾਰ ਦਾ ਇੱਕ ਜੀ ਨਾਰਾਜ਼ ਹੋ ਗਿਆ? ਜੇਕਰ ਜੀ ਨਾਰਾਜ਼ ਹੋਇਆ ਤੇ ਕੀ ਪਾਰਟੀ ਦੀਆਂ ਸੇਵਾਵਾਂ ਕਰਦਾ ਰਹੇਗਾ, ਪਾਰਟੀ 'ਚ ਬਣਿਆ ਰਹੇਗਾ ਜਾਂ ਫਿਰ ਪਾਸਾ ਪਲਟਣ ਲੱਗਿਆ? ਕਿਉਂਕਿ ਜਿਸ ਢੰਗ ਦੇ ਨਾਲ ਦਲ ਬਦਲੇ ਜਾ ਰਹੇ ਨੇ ਤਾਂ ਕੁਝ ਵੀ ਸੰਭਵ ਹੋ ਸਕਦਾ ਹੈ। ਤਾਂ ਹੁਣ ਚਰਚਾ ਇਹ ਹੈ ਕਿ ਜਦੋਂ ਤੋਂ ਕੱਲ੍ਹ ਦੇ ਲੈ ਕੇ ਹੁਣ ਤੱਕ BJP ਦੇ ਸੀਨੀਅਰ ਆਗੂ ਵਿਜੇ ਸਾਂਪਲਾ ਨਾਰਾਜ਼ ਨੇ। ਹਾਲਾਂਕਿ ਉਹਨਾਂ ਦਾ ਜਿਹੜਾ 2014 ਦੇ ਵਿੱਚ ਇਸੇ ਸੀਟ ਤੋਂ ਲੋਕ ਸਭਾ ਮੈਂਬਰ ਬਣੇ ਸੀ ਔਰ ਕੇਂਦਰ ਦੇ ਵਿੱਚ ਵਜ਼ਾਰਤ ਦਾ ਹਿੱਸਾ ਵੀ ਰਹੇ ਸੀ, ਸਾਬਕਾ ਕੇਂਦਰੀ ਮੰਤਰੀ ਨੇ ਔਰ ਕੌਮੀ SC commission ਦੇ ਜਿਹੜੇ ਚੇਅਰਮੈਨ ਵੀ ਨੇ ਉਹ, ਕਿਉਂਕਿ ਉਹਨਾਂ ਨੇ ਅਸਤੀਫਾ ਤਾਂ ਦਿੱਤਾ ਆਪਣੀ ਕੁਰਸੀ ਤੋਂ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਸੀ ਕਿਉਂਕਿ ਚੋਣ ਲੜਨ ਦੇ ਲਈ ਉਹ ਇੱਥੇ ਵਾਪਸ ਪੰਜਾਬ ਦੀ ਰਾਜਨੀਤੀ ਦੇ ਵਿੱਚ ਸਰਗਰਮ ਹੋ ਜਾਣਗੇ, ਖਾਸ ਕਰਕੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਟਿਕਟ ਦੇ ਦਾਅਵੇਦਾਰ ਸੀ, ਇਸੇ ਕਰਕੇ ਅਸਤੀਫਾ ਦਿੱਤਾ ਗਿਆ। ਪਰ ਸਰਕਾਰ ਨੇ ਅਸਤੀਫਾ ਪ੍ਰਵਾਨ ਨਹੀਂ ਕੀਤਾ। ਉਹਨਾਂ ਨੂੰ ਲੱਗਿਆ ਕਿ ਨਹੀਂ, ਕੌਮੀ SC commission ਦੇ ਤੌਰ ਦੇ ਉੱਤੇ, ਚੇਅਰਮੈਨ ਦੇ ਤੌਰ ਦੇ ਉੱਤੇ ਵਿਜੇ ਸਾਂਪਲਾ ਹੀ ਸਾਨੂੰ ਚਾਹੀਦੇ ਨੇ, ਇਸ ਕਰਕੇ ਉਹਨਾਂ ਨੇ ਅਸਤੀਫਾ ਪ੍ਰਵਾਨ ਨਹੀਂ ਕੀਤਾ। ਪਰ ਹੁਣ ਵਿਜੇ ਸਾਂਪਲਾ ਨੇ ਨਾ ਤਾਂ ਉਹ ਪ੍ਰਵਾਨਗੀ ਹੋਈ ਜਾਂ ਨਹੀਂ ਹੋਈ ਉਸ ਦੀ ਵੀ ਪਰਵਾਹ ਨਹੀਂ ਕੀਤੀ, ਔਰ ਟਿਕਟ ਨਹੀਂ ਮਿਲੀ ਤਾਂ ਇਸ ਕਰਕੇ ਇਹ ਵੀ ਪਰਵਾਹ ਨਹੀਂ ਕੀਤੀ ਕਿ ਕੇਂਦਰੀ ਮੰਤਰੀ, ਗ੍ਰਹਿ ਮੰਤਰੀ ਅਮਿਤ ਸ਼ਾਹ ਕੀ ਸੋਚਣਗੇ ਜਾਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਉਹਨਾਂ ਦੇ ਫੈਸਲੇ ਬਾਰੇ ਕੀ ਸੋਚਣਗੇ। ਇਸ ਕਰਕੇ ਉਹਨਾਂ ਨੇ ਜਿਹੜਾ ਕੀ ਹੈ ਮੋਦੀ ਕਾ ਪਰਿਵਾਰ ਵੀ ਆਪਣੇ ਨਾਮ ਦੇ ਨਾਲੋਂ ਹਟਾ ਲਿਆ ਤੇ ਨਾਲ ਹੀ ਇੱਕ ਟਵੀਟ ਕੀਤਾ। ਕੱਲ੍ਹ ਤੋਂ ਲੈ ਕੇ ਅੱਜ ਤੱਕ ਜਦੋਂ ਦਾ ਟਵੀਟ ਹੋਇਆ ਤਾਂ ਉਹ ਵਾਰ-ਵਾਰ ਚਰਚਾ ਹੋ ਰਹੀ ਹੈ। ਔਰ ਇੱਕ ਗੱਲ ਇਸ ਦੇ ਵਿੱਚ ਖਾਸ ਕੀ ਹੈ, ਦਿਲਚਸਪ ਕੀ ਹੈ, ਜੁੜੀ ਕੀ ਹੈ, ਨਵੀਂ ਕੀ ਹੈ ਗੱਲ, ਉਹ ਵੀ ਤੁਹਾਡੇ ਨਾਲ ਦੱਸਦੇ ਆ। ਪਰ ਅਸੀਂ ਵੀ ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਉਸ ਟਵੀਟ ਦੇ ਉੱਤੇ ਜਿਸ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਟਿਕਟ ਮਿਲਣ ਤੋਂ ਬਾਅਦ ਕਿ ਰੱਬ ਇੱਕ ਰਸਤਾ ਬੰਦ ਕਰਦਾ ਹੈ ਤੇ ਕਈ ਹੋਰ ਖੋਲ੍ਹ ਦਿੰਦਾ ਹੈ। ਪਰਮਾਤਮਾ ਨੇ ਮੇਰੇ ਲਈ ਵੀ ਇੱਕ ਰਸਤਾ ਨਿਰਧਾਰਤ ਜ਼ਰੂਰ ਕੀਤਾ ਹੋਣਾ। ਮੇਰੇ ਸਾਰੇ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰਾ ਸਮਰਥਨ ਕੀਤਾ। ਤਾਂ ਵਿਜੇ ਸਾਂਪਲਾ ਦਾ ਜਿਹੜਾ ਰੋਸ ਹੈ ਉਹ ਵੀ ਸਾਹਮਣੇ ਆ ਰਿਹਾ ਇਸ ਟਵੀਟ ਦੇ ਜ਼ਰੀਏ, ਇਹਨਾਂ ਸ਼ਬਦਾਂ ਦੇ ਜ਼ਰੀਏ। ਤੇ ਹੁਣ ਗੱਲ ਦੱਸਦੇ ਹਾਂ ਪਤੇ ਦੀ, ਮੁੱਦੇ ਦੀ, ਉਹ ਇਹ ਕਿ ਵਿਜੇ ਸਾਂਪਲਾ ਕੀ ਹੁਣ ਕਾਂਗਰਸ ਪਾਰਟੀ ਤੋਂ ਹੁਸ਼ਿਆਰਪੁਰ ਦੀ ਲੋਕ ਸਭਾ ਹਲਕੇ ਤੋਂ ਜਿਹੜੀ ਆ ਟਿਕਟ ਮਿਲੇਗੀ ਉਹਨਾਂ ਨੂੰ, ਚੋਣ ਲੜਨ ਜਾ ਰਹੇ ਨੇ? ਇਸ ਗੱਲ ਦੀ ਚਰਚਾ ਜਾਂ ਇਸ ਨੂੰ ਸੰਭਾਵਨਾਵਾਂ ਦੇ ਨੇੜੇ ਤਾਂ ਦੇਖਿਆ ਜਾ ਰਿਹਾ ਕਿਉਂਕਿ ਕਾਂਗਰਸ ਹਾਈ ਕਮਾਂਡ ਤੱਕ ਵੀ ਇਹ ਗੱਲ ਪੁੱਜ ਗਈ ਹੈ ਕਿ hoshiarpur lok sahba ਹਲਕੇ ਤੇ ਜਿੱਥੇ ਸਾਡੇ ਵਾਸਤੇ ਇੱਕ ਮਜ਼ਬੂਤ ਦਾਅਵੇਦਾਰ dr raj kumar chabbewal ਸਨ, ਉਹ ਤੇ ਗਏ aam aadmi party 'ਚ, ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਹਲਕਾ ਕਿਉਂਕਿ ਰਿਜ਼ਰਵ ਸੀਟ ਵੀ ਹੈ, ਤਾਂ ਅਸੀਂ ਕਿਸੇ ਬਾਹਰਲੀ ਕਾਂਗਰਸ ਦੇ ਵਿਅਕਤੀ ਨੂੰ ਵੀ ਉੱਥੇ ਉਤਾਰਾਂਗੇ ਤਾਂ ਉਹ ਵੀ ਠੀਕ ਨਹੀਂ ਹੋਵੇਗਾ, ਕਾਂਗਰਸ ਪਾਰਟੀ ਲਈ ਮਜ਼ਬੂਤ ਦਾਅਵੇਦਾਰ ਨਹੀਂ ਹੋਵੇਗਾ। ਸਥਾਨਕ ਆਗੂ ਜੇਕਰ ਲੱਭਣਾ ਤਾਂ ਫਿਰ ਉਹ ਤਲਾਸ਼ ਦੇ ਵਿੱਚੋਂ ਹੁਣ ਇੱਕ ਗੱਲ, ਇੱਕ ਨਾਮ ਦੀ ਚਰਚਾ ਵਿਜੇ ਸਾਂਪਲਾ ਦੀ ਵੀ ਹੋ ਰਹੀ ਹੈ। ਤਾਂ ਜਿਹੜੀ ਪੰਜਾਬ ਸੂਬੇ ਦੀ ਲੀਡਰਸ਼ਿਪ ਹੈ ਕਾਂਗਰਸ ਦੀ, ਉਹਨਾਂ ਦੇ ਧਿਆਨ ਵਿੱਚ ਇਹ ਮਸਲਾ ਆਇਆ ਔਰ ਪਤਾ ਇਹ ਵੀ ਲੱਗਿਆ ਕਿ ਵਿਜੇ ਸਾਂਪਲਾ ਵੀ ਦਿਲਚਸਪੀ ਦਿਖਾ ਰਹੇ ਨੇ, ਕਿਉਂਕਿ ਉਹਨਾਂ ਦਾ ਕੀਤਾ ਗਿਆ ਟਵੀਟ ਸਾਫ਼-ਸਾਫ਼ ਜਿਹੜਾ ਇਸ਼ਾਰਾ ਕਰਦਾ ਦਿਖਾਈ ਦੇ ਰਿਹਾ ਹੈ ਕਿ ਜੇਕਰ ਇੱਕ ਰਸਤਾ ਬੰਦ ਹੁੰਦਾ ਹੈ ਤੇ ਕੋਈ ਨਾ ਕੋਈ ਹੋਰ ਵੀ ਖੁੱਲ ਜਾਂਦੇ ਨੇ। ਫਿਰ ਉਹ ਹੋਰ ਰਸਤਾ ਕੀ ਕਾਂਗਰਸ ਦੇ ਰੂਪ ਵਿੱਚ ਖੁੱਲੇਗਾ? ਔਰ ਕਾਂਗਰਸ ਨੂੰ ਇਸ ਵਕਤ ਉਸ ਸੀਟ ਤੋਂ ਲੋੜ ਹੈ ਕਿ ਕੋਈ ਅਜਿਹਾ ਮਜ਼ਬੂਤ ਦਾਅਵੇਦਾਰ ਹੋਵੇ, ਉਮੀਦਵਾਰ ਬਣੇ ਸਾਡੀ ਪਾਰਟੀ ਤੋਂ, ਜਿਹੜਾ ਜਿੱਤ ਦੀਆਂ ਸੰਭਾਵਨਾਵਾਂ ਦੇ ਬਿਲਕੁਲ ਨੇੜੇ ਜਾ ਕੇ ਪੁੱਜੇ, ਨੇੜੇ ਜਾ ਕੇ ਨਹੀਂ ਬਲਕਿ ਉੱਥੋਂ ਜੇਤੂ ਉਮੀਦਵਾਰ ਬਣੇ। ਇਸ ਕਰਕੇ ਕਾਂਗਰਸ ਨੇ ਵੀ ਉਹ ਰਸਤਾ ਖੋਲ੍ਹਿਆ ਹੋਇਆ। ਇਸੇ ਕਰਕੇ ਹਾਲੇ ਤੱਕ ਕਾਂਗਰਸ ਨੇ ਵੀ ਉਸ ਟਿਕਟ ਤੋਂ, ਜਿਹੜੀ ਸੀਟ ਤੋਂ ਟਿਕਟ ਅਨਾਉਂਸ ਨਹੀਂ ਕੀਤੀ ਕਿ ਕਿਸ ਨੂੰ ਦੇਣੀ ਹੈ। dr raj kumar chabbewal Congress ਦੇ ਵਿਧਾਇਕ ਸਨ ਚੱਬੇਵਾਲ ਹਲਕੇ ਤੋਂ, ਪਰ ਉਹ aam aadmi party ਪੱਟ ਕੇ ਲੈ ਗਈ। ਔਰ ਉਹ ਵੱਖਰੀ ਗੱਲ ਹੈ ਕਿ ਚਰਚਾਵਾਂ ਨੇ ਕਿ ਉਹਨਾਂ ਦੀਆਂ ਕਿਹੜੀਆਂ ਫਾਈਲਾਂ ਤੇ ਇਨਕੁਆਇਰੀ ਖੁੱਲੀ ਸੀ ਤੇ ਕਿਵੇਂ ਦੋਸਤਾਨਾ ਪੈ ਗਿਆ। ਔਰ ਰਾਜਕੁਮਾਰ ਚੱਬੇਵਾਲ ਦੀਆਂ, ਜਿਹੜੇ ਕਿ ਵਿਧਾਨ ਸਭਾ ਦੇ ਅਖੀਰਲੇ ਸੈਸ਼ਨ ਦੇ ਵਿੱਚ, ਬਜਟ ਸੈਸ਼ਨ ਦੇ ਵਿੱਚ ਸੰਗਲ ਤੇ ਜਿੰਦਰੇ ਲੈ ਕੇ ਜਾਂਦੇ ਨੇ, ਕਰਜ਼ੇ ਦੀ ਪੰਡ ਸੰਕੇਤਕ ਤੌਰ ਤੇ ਸਿਰ ਤੇ ਰੱਖ ਕੇ ਜਾਂਦੇ ਨੇ, ਦਿਨਾਂ ਦੇ ਵਿੱਚ ਹੀ, ਕੁਝ ਹੀ ਘੰਟਿਆਂ ਦੇ ਵਿੱਚ ਹੀ ਉਹਨਾਂ ਨੂੰ ਲੱਗਿਆ ਕਿ ਨਹੀਂ, aam aadmi party ਬਹੁਤ ਚੰਗਾ ਕੰਮ ਕਰ ਰਹੀ ਹੈ 24-25 ਮਹੀਨਿਆਂ 'ਚ। ਇਸ ਕਰਕੇ ਉਹਨਾਂ ਨੇ ਆਪਣੀ ਪਾਰਟੀ ਕਾਂਗਰਸ ਨੂੰ ਅਲਵਿਦਾ ਕਿਹਾ ਤੇ aam aadmi party ਜੁਆਇਨ ਕਰ ਲਈ, ਤੇ ਹੁਣ ਉੱਥੋਂ ਉਮੀਦਵਾਰ ਵੀ aam aadmi party ਵੱਲੋਂ dr raj kumar chabbewal ਨੇ। ਇਸ ਕਰਕੇ ਕਾਂਗਰਸ ਪਾਰਟੀ ਵੀ ਉਮੀਦਵਾਰ ਦੀ ਤਲਾਸ਼ ਦੇ ਵਿੱਚ ਹੈ ਔਰ ਜੇਕਰ ਇਹ ਬਦਲ ਵਿਜੇ ਸਾਂਪਲਾ ਦੇ ਰੂਪ ਵਿੱਚ ਕਾਂਗਰਸ ਨੂੰ ਲੱਭਦਾ ਤਾਂ ਫਿਰ ਕਾਂਗਰਸ ਦੇ ਲਈ ਵੀ ਕਈ ਤਰ੍ਹਾਂ ਦੇ ਰਾਹ ਸੁਖਾਲੇ ਹੋ ਜਾਣਗੇ। ਪਰ ਦੂਜੇ ਪਾਸੇ ਵਿਜੇ ਸਾਂਪਲਾ ਦੀ ਹੁਣ ਮਰਜ਼ੀ ਵੀ ਤੈਅ ਕਰੇਗੀ, ਕਿਉਂਕਿ ਜਿਸ ਕਦਰ ਉਹ ਨਾਰਾਜ਼ ਨੇ, ਮੋਦੀ ਕਾ ਪਰਿਵਾਰ ਆਪਣੇ ਨਾਮ ਦੇ ਮਗਰੋਂ ਹਟਾ ਲੈਣਾ, ਟਵੀਟ ਰੋਸ ਦੇ ਵਿੱਚ ਜਿਹੜਾ ਕਰ ਦੇਣਾ, ਸੋਸ਼ਲ ਮੀਡੀਆ ਤੇ ਪੋਸਟ ਇਸ ਤਰ੍ਹਾਂ ਦੀ ਪਾ ਦੇਣੀ ਜਿਸ ਦੇ ਨਾਲ ਇਹ ਚਰਚਾ ਸੁਭਾਵਕ ਹੈ ਕਿ ਛਿੜਨੀ ਸੀ ਕਿ ਕੀ ਉਹ ਬੀਜੇਪੀ ਨੂੰ ਅਲਵਿਦਾ ਕਹਿ ਰਹੇ ਨੇ ਤੇ ਕਾਂਗਰਸ ਨੂੰ ਕੀ ਜੁਆਇਨ ਕਰ ਰਹੇ ਨੇ, ਜਾਂ ਫਿਰ ਕਾਂਗਰਸ ਜੁਆਇਨ ਨਹੀਂ ਕਰਦੇ ਤੇ ਹੋਰ ਉਹਨਾਂ ਕੋਲ ਰਸਤਾ ਕਿਹੜਾ ਬਚਦਾ ਹੈ? ਕਿਉਂਕਿ ਬੀਜੇਪੀ ਨੇ ਪਹਿਲਾਂ ਹੀ ਟਿਕਟ ਉੱਥੋਂ ਅਨਾਉਂਸ ਕੀਤੀ ਹੈ। ਜੇ ਟਿਕਟ ਦਾ ਹੀ ਮਸਲਾ ਹੈ ਤਾਂ ਫਿਰ aam aadmi party ਵੀ ਅਨਾਉਂਸ ਕਰ ਚੁੱਕੀ ਹੈ ਟਿਕਟ, ਤਾਂ ਉਹ ਬਾਕੀ ਜਿਹੜੀਆਂ ਪਾਰਟੀਆਂ ਨੇ ਸਰਗਰਮ, ਖਾਸ ਕਰਕੇ ਬਸਪਾ ਪਾਰਟੀ ਵੱਲ ਵੀ ਉਹਨਾਂ ਦਾ ਰੁਝਾਨ ਹੈ ਜਿਹੜਾ ਹੋਵੇਗਾ ਕਿ ਨਹੀਂ ਹੋਵੇਗਾ, ਇਹ ਵੀ ਨਹੀਂ ਕੁਝ ਕਿਹਾ ਜਾ ਸਕਦਾ। ਪਰ ਫਿਰ ਗੱਲ ਰਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ, ਤੇ ਉਹਨਾਂ ਦੀ ਵਿਚਾਰਧਾਰਾ ਹੀ ਮੇਲ ਨਹੀਂ ਖਾਂਦੀ। ਔਰ ਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੱਕ ਜੇ ਉਹ ਪਹੁੰਚ ਕਰਦੇ ਵੀ ਹੈ, ਤੇ ਕੀ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀ ਪਾਰਟੀ ਦੇ ਜਿਹੜੇ ਸਮਰਥਕ ਨੇ, ਕੀ ਵਿਜੇ ਸਾਂਪਲਾ ਦਾ ਸਵਾਗਤ ਖੁਸ਼ੀ-ਖੁਸ਼ੀ ਕਰਨਗੇ? ਇਹ ਸਾਰੀਆਂ ਗੱਲਾਂ ਸੱਚ ਦੇ ਨੇੜੇ ਜਾਂ ਕਹਿ ਲਈਏ ਸੰਭਾਵਨਾਵਾਂ ਦੇ ਨੇੜੇ ਨਹੀਂ ਜਾਪਦੀਆਂ ਕਿ ਸੰਭਵ ਹੋ ਸਕਦਾ। ਇਹ ਅਸੰਭਵ ਗੱਲਾਂ ਨੇ। ਪਰ ਕਾਂਗਰਸ ਪਾਰਟੀ ਵਾਲਾ ਰਾਹ ਇਸ ਕਰਕੇ ਸੰਭਵ ਜਾਪ ਰਿਹਾ ਕਿਉਂਕਿ ਉੱਥੇ ਕਾਂਗਰਸ ਪਾਰਟੀ ਵੀ ਆਪਣਾ ਮਜ਼ਬੂਤ ਦਾਅਵੇਦਾਰ ਲੱਭ ਰਹੀ ਹੈ ਤੇ ਦੂਜੇ ਪਾਸੇ ਵਿਜੇ ਸਾਂਪਲਾ ਦੀ ਵੀ ਬੀਜੇਪੀ ਦੇ ਪ੍ਰਤੀ ਜਿਹੜੀ ਨਾਰਾਜ਼ਗੀ ਹੈ, ਉਹ ਸਭ ਦੇ ਸਾਹਮਣੇ ਆ ਗਈ ਹੈ, ਜਗ ਜ਼ਾਹਰ ਹੋ ਗਈ ਹੈ। ਹੁਣ ਦੇਖਦੇ ਹਾਂ ਕਿ ਟਿਕਟ ਜਦੋਂ ਅਨਾਉਂਸ ਹੋਣੀ ਆਉਣ ਵਾਲੇ ਦਿਨਾਂ ਦੇ ਵਿੱਚ, ਕੀ ਵਾਕਈ ਵਿਜੇ ਸਾਂਪਲਾ, ਕਿਉਂਕਿ ਆਮ ਤੌਰ ਦੇ ਉੱਤੇ ਇਹਨਾਂ ਚੋਣਾਂ ਦੇ ਵਿੱਚ, ਲੋਕ ਸਭਾ ਹਲਕਾ ਦੀਆਂ ਚੋਣਾਂ 2024 ਦੇ ਵਿੱਚ ਦੇਖਿਆ ਗਿਆ ਕਿ ਪਾਰਟੀ ਇੱਕ ਦਿਨ ਪਹਿਲਾਂ ਜੁਆਇਨ ਕੀਤੀ ਜਾਂਦੀ ਹੈ ਤੇ ਅਗਲੇ ਦਿਨ ਹੀ ਟਿਕਟ ਦੇ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਹੀ dr raj kumar chabbewal ਦੀ ਸੀਟ ਹੁਸ਼ਿਆਰਪੁਰ ਇਸੇ ਸੀਟ ਤੋਂ ਹੋਇਆ, aam aadmi party ਨੇ ਇਸੇ ਤਰ੍ਹਾਂ ਕੀਤਾ। ਫਿਰ ਇਸੇ ਤਰ੍ਹਾਂ ਹੀ ਜਿਹੜਾ ਪਵਨ ਕੁਮਾਰ ਟੀਨੂ ਜਲੰਧਰ ਤੋਂ ਇੱਕ ਦਿਨ ਪਹਿਲਾਂ ਪਾਰਟੀ ਜੁਆਇਨ ਕਰਦੇ ਨੇ, ਨਾਲ ਦੇ ਨਾਲ ਟਿਕਟ ਪੱਕੀ ਹੋ ਜਾਂਦੀ ਹੈ aam aadmi party ਤੋਂ। ਇਸੇ ਤਰ੍ਹਾਂ ਗੁਰਪ੍ਰੀਤ ਜੀਪੀ ਜਿਹੜੇ ਕਾਂਗਰਸ ਦੇ ਸਾਬਕਾ ਵਿਧਾਇਕ ਸੀ, 2-4 ਦਿਨ ਪਹਿਲਾਂ ਜਾਂਦੇ ਨੇ ਤੇ ਫਿਰ ਟਿਕਟ ਉਹਨਾਂ ਦੀ ਅਨਾਉਂਸ ਹੋ ਜਾਂਦੀ ਹੈ। ਇਸੇ ਤਰ੍ਹਾਂ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਉਹ ਥੋੜੇ ਦਿਨ ਪਹਿਲਾਂ ਹੀ ਪਾਰਟੀ ਜੁਆਇਨ ਕਰਦੇ ਨੇ ਤੇ ਨਾਲ ਦੇ ਨਾਲ ਹੀ ਉਹਨਾਂ ਦੀ ਟਿਕਟ ਅਨਾਉਂਸ ਹੋ ਜਾਂਦੀ ਹੈ। ਇਸ ਤਰ੍ਹਾਂ ਕਈ ਇਸ ਤਰ੍ਹਾਂ ਦੇ ਉਮੀਦਵਾਰ ਨੇ ਜਿਨ੍ਹਾਂ ਨੇ ਪਾਰਟੀ ਤਾਜੀ-ਤਾਜੀ ਜੁਆਇਨ ਕੀਤੀ ਤੇ ਉਸੇ ਪਾਰਟੀ ਤੋਂ ਟਿਕਟ ਹਾਸਲ ਕਰ ਲਈ ਲੋਕ ਸਭਾ ਹਲਕੇ ਦੇ ਲਈ। ਤੇ ਵਿਜੇ ਸਾਂਪਲਾ ਕੀ ਉਸੇ ਸੂਚੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਜਾਂ ਫਿਰ ਉਹ ਆਪਣਾ ਫੈਸਲਾ ਬਦਲ ਸਕਦੇ ਨੇ? ਨਾਰਾਜ਼ਗੀ ਹੈ ਜਿਹੜੀ ਉਹਨਾਂ ਦੀ ਕੁਝ ਸਮੇਂ ਦੇ ਲਈ ਹੈ, ਇਹ ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਜਾਂ ਇਹਨਾਂ ਦਿਨਾਂ ਦੇ ਵਿੱਚ ਉਹ ਕੀ ਫੈਸਲਾ ਲੈਂਦੇ ਨੇ ਆਪਣੇ ਸਾਥੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ। ਇਹ ਵਿਜੇ ਸਾਂਪਲਾ ਦੀ ਸਿਆਸਤ ਨੇ ਤੈਅ ਕਰਨਾ, ਉਹਨਾਂ ਨੇ ਤੈਅ ਕਰਨਾ। ਪਰ ਭਾਜਪਾ ਪਾਰਟੀ ਦੇ ਲੀਡਰ ਵੀ ਇਸ ਦੇ ਉੱਤੇ ਖੁੱਲ੍ਹ ਕੇ ਬੋਲਣ ਲਈ ਤਿਆਰ ਨਹੀਂ। ਅਸੀਂ ਵੀ ਕੋਸ਼ਿਸ਼ ਕੀਤੀ ਭਾਜਪਾ ਦੇ ਕੁਝ ਆਗੂਆਂ ਨਾਲ ਗੱਲਬਾਤ ਕਰਨ ਦੀ, ਉਹ ਆਫ the record ਤਾਂ ਇਹ ਗੱਲ ਜ਼ਰੂਰ ਕਰਦੇ ਨੇ ਕਿ ਹਾਂ, ਉਹ ਸਾਡੀ ਪਾਰਟੀ ਤੋਂ ਨਾਰਾਜ਼ ਨੇ ਵਿਜੇ ਸਾਂਪਲਾ, ਪਰ ਉਹ ਕੀ ਅਗਲਾ ਫੈਸਲਾ ਲੈਣਗੇ ਇਸ ਦੇ ਬਾਰੇ ਉਹਨਾਂ ਦੀ ਕੋਈ ਖੁੱਲ੍ਹ ਕੇ ਗੱਲਬਾਤ ਵਿਜੇ ਸਾਂਪਲਾ ਦੇ ਨਾਲ ਨਹੀਂ ਹੋਈ। ਔਰ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਜਿਹੜੇ ਵੱਡੇ ਲੀਡਰ ਨੇ ਉਹਨਾਂ ਵਿੱਚੋਂ ਬਹੁ ਗਿਣਤੀ ਇਸ ਗੱਲ ਦੇ ਉੱਤੇ ਰਾਜੀ ਹੋਣ ਲਈ ਤਿਆਰ ਬੈਠੀ ਹੈ ਕਿ ਜੇਕਰ ਵਿਜੇ ਸਾਂਪਲਾ ਉਹਨਾਂ ਦੀ ਪਾਰਟੀ ਜੁਆਇਨ ਕਰਦੇ ਨੇ ਤੇ ਉਹਨਾਂ ਦਾ ਖੁਸ਼ੀ-ਖੁਸ਼ੀ ਸਵਾਗਤ ਕਰਨਗੇ। ਇਹ ਸਾਨੂੰ ਪਤਾ ਲੱਗਿਆ ਔਰ ਇਹ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਹੁਣ ਦੇਖਦੇ ਹਾਂ ਕਿ ਸੰਭਾਵਨਾਵਾਂ hoshiarpur lok sahba ਹਲਕੇ ਤੋਂ ਕੀ ਬਣਦੀਆਂ ਨੇ, ਕਿ ਕਾਂਗਰਸ ਨੂੰ ਬਣਿਆ ਬਣਾਇਆ ਇੱਕ ਉਮੀਦਵਾਰ ਲੱਭੇਗਾ, ਲੱਭ ਜਾਂਦਾ ਹੈ ਵਿਜੇ ਸਾਂਪਲਾ ਦੇ ਰੂਪ ਵਿੱਚ, ਔਰ ਦੂਸਰੇ ਪਾਸੇ ਕੀ ਵਿਜੇ ਸਾਂਪਲਾ ਦੇ ਲਈ ਇੱਕ ਬਣਿਆ ਬਣਾਇਆ ਪਲੇਟਫਾਰਮ ਲੱਭ ਜਾਂਦਾ ਹੈ। ਇਹ ਹੁਣ ਦੋਨਾਂ ਪਾਰਟੀਆਂ ਦੇ ਫੈਸਲਿਆਂ ਦੇ ਉੱਤੇ, ਇੱਕ ਪਾਰਟੀ ਦੇ ਫੈਸਲੇ ਉੱਤੇ ਤੇ ਇੱਕ ਲੀਡਰ ਦੇ ਫੈਸਲੇ ਉੱਤੇ ਨਿਰਭਰ ਕਰਦਾ ਹੈ ਕਿ ਉਹ ਕਿਹੜਾ ਰਸਤਾ ਅਖਤਿਆਰ ਕਰਦੇ ਨੇ, ਕਿਹੜਾ ਰਸਤਾ ਅਪਣਾਉਂਦੇ ਨੇ। ਦੇਖਦੇ ਹਾਂ ਕਿ ਵਿਜੇ ਸਾਂਪਲਾ ਦੀ ਅਗਲੀ ਸਿਆਸਤ ਕਿਹੜੀ ਪਾਰਟੀ ਦੇ ਨਾਲ ਜੁੜ ਕੇ ਚੱਲਦੀ ਹੈ ਜਾਂ ਫਿਰ ਕੁਝ ਸਮੇਂ ਦੇ ਲਈ ਨਾਰਾਜ਼ ਰਹਿਣਗੇ ਤੇ ਬੀਜੇਪੀ ਦੇ ਨਾਲ ਬਣੇ ਰਹਿਣਗੇ, ਕਿਉਂਕਿ ਇਸ ਵਕਤ ਵੀ ਉਹ ਕੌਮੀ ਐਸਸੀ ਕਮਿਸ਼ਨ ਦੇ ਚੇਅਰਮੈਨ ਦੇ ਤੌਰ ਦੇ ਉੱਤੇ ਸੇਵਾਵਾਂ ਨਿਭਾਉਂਦੇ ਨਜ਼ਰ ਆ ਰਹੇ ਨੇ। ਉਹ ਵੱਖਰੀ ਗੱਲ ਹੈ ਕਿ ਉਹਨਾਂ ਨੇ ਅਸਤੀਫਾ ਦਿੱਤਾ ਤੇ ਉਹ ਪ੍ਰਵਾਨ ਨਹੀਂ ਸੀ ਹੋਇਆ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਹੈ, ਇਹ ਸਾਡੀ ਵੀ ਨਜ਼ਰ ਬਣੀ ਹੋਈ ਹੈ। ਅਸੀਂ ਜੋ ਵੀ ਅਪਡੇਟ ਆਵੇਗਾ, ਤੁਹਾਡੇ ਨਾਲ ਪਹਿਲ ਦੇ ਆਧਾਰ ਤੇ ਜਾਣਕਾਰੀ ਸਾਂਝੀ ਕਰਾਂਗੇ। ਪਰ ਨਿੱਜੀ ਤੌਰ ਤੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਇਸ ਸੀਟ ਤੇ ਔਰ ਬੀਜੇਪੀ ਦੇ ਲੀਡਰ ਵਿਜੇ ਸਾਂਪਲਾ ਦੇ ਜਿਹੜਾ ਇਹ ਚੱਲ ਰਿਹਾ ਹੈ, ਜਿਹੜੀ ਉਹਨਾਂ ਦੀ ਹੁਣ ਤੱਕ ਬਿਆਨਬਾਜ਼ੀ ਆਈ ਹੈ ਸੋਸ਼ਲ ਮੀਡੀਆ ਦੇ ਰੂਪ ਦੇ ਵਿੱਚ, ਇਸ ਦੇ ਬਾਰੇ ਜਾਂ ਫਿਰ ਕਾਂਗਰਸ ਪਾਰਟੀ ਨੂੰ ਕੋਈ ਵਾਕਈ ਵਿਜੇ ਸਾਂਪਲਾ ਨੂੰ ਆਪਣੀ ਪਾਰਟੀ ਸ਼ਾਮਲ ਕਰਵਾ ਕੇ ਆਪਣਾ ਦਾਅਵੇਦਾਰ, ਮਜ਼ਬੂਤ ਦਾਅਵੇਦਾਰ ਜਿਹੜਾ ਪੇਸ਼ ਕਰਨਾ ਚਾਹੀਦਾ ਉਮੀਦਵਾਰ ਵਜੋਂ ਵਿਜੇ ਸਾਂਪਲਾ ਨੂੰ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਪੰਜਾਬੀਆਂ ਦਾ ਕੀ ਸੋਚਣਾ ਹੈ? ਵੋਟਰ ਵੀ ਕਿਉਂਕਿ ਆਪਣੀ ਆਪਣੀ ਰਾਏ ਅੱਜ ਕੱਲ੍ਹ ਸਾਂਝੀ ਕਰ ਰਹੇ ਨੇ, ਦਿਲਚਸਪੀ ਦਿਖਾ ਰਹੇ ਨੇ ਸਿਆਸਤ ਦੇ ਅੰਦਰ ਜੋ ਚੱਲ ਰਹੀ ਹੈ ਦੇਸ਼ ਭਰ ਦੇ ਵਿੱਚ ਔਰ ਪੰਜਾਬ ਦੀਆਂ 13 ਲੋਕ ਸਭਾ ਹਲਕਿਆਂ ਦੀਆਂ ਸੀਟਾਂ ਦੇ ਬਾਰੇ। ਤਾਂ ਖਾਸ ਕਰਕੇ ਇਸ ਖਬਰ ਨੂੰ ਸੁਣਨ ਤੋਂ ਬਾਅਦ, ਜਾਣਕਾਰੀ ਹਾਸਲ ਕਰਨ ਤੋਂ ਬਾਅਦ ਤੁਹਾਡਾ ਕੀ ਮੰਨਣਾ ਹੈ, ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।